ਗਾਂ ਤੁਰਦੀ ਦਿਖਾ ਦਿੰਦੇ ਆ, ਲੇਵੇ ਦੀ ਜਿਹੜੀ ਹੈਗੀ ਆ ਕੁਆਲਿਟੀ ਚੈੱਕ ਕਰ ਲਓ, ਉਹੋ ਜਿਹੀਆਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਲੇਵੇ ਦੀ
ਤੇ ਆਹ ਦੇਖ ਲਓ ਲੇਵੇ ਦੀ ਬਣਤਰ ਵੀ।
ਨੇ 7 ਆਪਣੇ ਘਰ ਦੀ 7 ਦੀ ਗਾਰੰਟੀ ਹੈ, ਮਾਲਕਾਂ ਦੇ ਆਪਾਂ 6 ਦੀ ਗਾਰੰਟੀ।
ਤੇ ਦੇਖੋ ਸੋਹਣੀ ਸੁਨੱਖੀ ਜਰਸੀ ਨਸਲ ਦੀ ਗਾਂ ਆ ਗਈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਹਰਿਆਣੇ ਦੇ ਪਿੰਡ ਸਾਧਨਵਾਸ ਦੇ ਵਿੱਚ ਪਹੁੰਚੇ ਹੋਏ ਆਂਗੇ। ਅੱਜ ਨਾ ਆਪਾਂ ਤੁਹਾਡੇ ਵਾਸਤੇ ਇੱਕ ਤਾਂ ਦੋ ਤੋਕੜਾਂ ਗੱਬਣਾਂ ਦੁੱਧ ਦਿੰਦੀਆਂ ਮੱਝਾਂ ਲੈ ਕੇ ਆਏ, ਚੈੱਕ ਪਾਸ ਨੇ। ਇੱਕ ਤਾਜੀ ਸੂਈ ਆ ਗਈ, HF ਮੰਨ ਲਓ ਹਨਾ, ਕ੍ਰਾਸ ਮੰਨ ਲਓ ਤੁਸੀਂ, ਇਹ ਗਾਂ ਤਾਜੀ ਸੂਈ ਆ ਗਈ ਤੇ ਮਗਰ ਇਹਦੇ ਬੱਚਾ। ਇੱਕ ਆ ਗਈ ਜਰਸੀ ਸੂਈ ਚੌਥੇ ਨੰਬਰ ਦੇ ਉੱਤੇ, ਇਹ ਜਰਸੀ ਆ ਗਈ। ਇਹ ਹਜੇ ਘੱਟੋ ਘੱਟ ਵੀ ਮੈਨੂੰ ਐ ਲੱਗਦਾ 10-15 ਦਿਨ ਇਹਦੇ ਬਾਕੀ ਨੇ। ਆਜੋ ਆਪਾਂ ਬਾਈ ਨਾਲ ਗੱਲਬਾਤ ਕਰਵਾਈਏ ਹਨਾ, ਤੇ ਸਾਰੇ ਪਸ਼ੂਆਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਆਂ। ਬਾਕੀ ਮੈਂ ਹਰ ਵਾਰ ਦੀ ਤਰ੍ਹਾਂ ਕਹਿਣਾ ਹੀ ਹੁੰਨਾਗਾ ਵੀ ਜਿਹੜੀ ਵੀ ਆਪਾਂ ਚੀਜ਼ ਕੋਈ ਵੀਡੀਓ ਬਣਾਉਣਾ ਤੇ ਆਪਦੀ ਤਸੱਲੀ ਮਿੱਤਰੋ ਮਾਲਕਾਂ ਦੇ ਘਰੇ ਆ ਕੇ ਕਰੋ। ਭਲਾ ਕੋਈ ਤੋਕੜ ਗੱਭਣ ਪਸ਼ੂ ਆ ਹਨਾ, ਉਹਨੂੰ ਚੈੱਕ ਬਸ ਇੱਥੇ ਕਰਾ ਕੇ ਲੈ ਕੇ ਜਾਓ, ਤੇ ਜਿਹੜੀ ਆਪਣੇ ਤਾਜੀ ਸੂਈ ਕੋਈ ਵੀ ਪਸ਼ੂ ਆ ਉਹਦੀ ਦੋ ਟਾਈਮ ਦੀ ਇੱਥੇ ਚਵਾਈ ਕਰੋ। ਆਜੋ ਬਾਈ ਨਾਲ ਕਰਵਾਈਏ ਗੱਲਬਾਤ ਤੇ ਸਾਰੇ ਪਸ਼ੂਆਂ ਦੀ ਜਾਣਕਾਰੀ ਲਈਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਹਾਂਜੀ, ਨਾਮ ਜਸਵਿੰਦਰ ਸਿੰਘ ਜੀ, ਪਿੰਡ ਆਪਣਾ ਸਾਧਨਵਾਸ ਜੀ, ਤਹਿਸੀਲ ਟੋਹਾਣਾ ਜੀ। ਆਪਣਾ
ਇਹ ਬਰੇਟਿਆਂ ਤੋਂ ਕਿੰਨੇ ਕੁ ਦੂਰ ਹੈ?
ਬਰੇਟਿਆਂ ਤੋਂ ਮਾਨਸਾ ਜ਼ਿਲ੍ਹੇ ਦੇ ਵਿੱਚ ਬਰੇਟਾ ਜੀ, ਉੱਥੋਂ ਪੈ ਜਾਂਦਾ ਆਪਣਾ 11 ਕਿਲੋਮੀਟਰ ਜੀ।
ਠੀਕ ਹੈ।
ਬਰੇਟਿਆਂ ਤੋਂ ਆਉਂਦੇ ਹੋ, ਲਹਿਰੇ ਤੋਂ ਪੈ ਜਾਂਦਾ 20 ਜੀ।
ਅੱਛਾ,
ਆਪਣਾ ਇਧਰੋਂ ਟੋਹਾਣੇ ਤੋਂ ਆਉਂਦੇ ਹੋ 20 ਪੈ ਜਾਂਦਾ ਜੀ, ਜਾਖਲ ਤੋਂ ਆਉਂਦੇ ਹੋ 6 ਪੈ ਜਾਂਦਾ ਜੀ।
6 ਪੈ ਜਾਂਦਾ।
ਹਾਂਜੀ ਹਾਂਜੀ।
ਠੀਕ ਹੈ। ਤੇ ਤੁਹਾਡਾ ਨਾਮ ਕੀ ਆ ਗਿਆ?
ਨਾਮ ਜਸਵਿੰਦਰ ਸਿੰਘ ਜੀ।
ਜਸਵਿੰਦਰ ਸਿੰਘ। ਅੱਛਾ ਬਾਈ ਜਸਵਿੰਦਰ, ਜਿਵੇਂ ਆਪਾਂ ਗੱਲ ਕਰ ਲਈਏ, ਦੋ ਮੱਝਾਂ ਆ ਗਈਆਂ ਆਪਣੇ ਕੋਲੇ, ਤੇ ਪਹਿਲੀ ਮੱਝ ਜੇ ਆਪਾਂ ਗੱਲ ਕਰ ਲਈਏ ਇਸੇ ਮੱਝ ਤੋਂ ਹਨਾ, ਜਿਹੜੀ ਤੇਰੀ ਆਹ ਮੱਝ ਆ ਗਈ, ਇਹਦੀ ਮੈਨੂੰ ਐਂ ਦੱਸ ਵੀ ਸੂਆ ਕਿੰਨਵਾਂ, ਮਤਲਬ ਇਹ ਸੂਈ ਹੋਈ ਹੈ?
ਹਾਂਜੀ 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 ਹਾਂਜੀ। ਸੂਆ ਕੋਈ ਦੂਜਾ ਮੰਨ ਕੇ ਲੈ ਜਾਈ, ਤੀਜਾ ਹੀ ਅਗਲੇ ਨੇ ਦੂਜਾ ਕਹਿ ਕੇ ਦਿੱਤੀ ਹੋਈ ਹੈ ਜੀ ਆਪਾਂ ਨੂੰ।
ਹਾਂ, ਅੱਛਾ, ਦੂਜੇ ਹੀ ਤੀਜੇ ਵਾਸਤੇ ਗੱਭਣ ਹੈ ਹੁਣ,
4 ਮਹੀਨਿਆਂ ਦੀ ਚੈੱਕ। ਹਾਂਜੀ ਹਾਂਜੀ, ਤੀਜੇ ਵਾਸਤੇ ਗੱਭਣ ਜੀ।
ਤੀਜੇ ਵਾਸਤੇ ਗੱਭਣ ਆ ਗਈ।
ਹਾਂਜੀ, 4 ਮਹੀਨੇ ਦੀ ਚੈੱਕ ਕਰਾਈ ਹੋਈ ਹੈ ਜੀ।
ਕਿਆ ਮਹੀਨਿਆਂ ਦੀ? ਹਾਂ
ਅਗਲਾ ਕੋਈ ਨਾਲ ਡਾਕਟਰ ਲੈ ਆਵੇ ਜਾਂ ਤਸੱਲੀ ਕਰਾ ਲਈ ਆਪਦਾ ਜਾ ਕੇ, 5 ਦਿਨਾਂ ਦੀ ਗਾਰੰਟੀ ਹੋਊਗੀ ਆਪਣੀ ਪੂਰੀ।
ਹਾਂ, ਠੀਕ ਹੈ, ਠੀਕ ਹੈ,
ਠੰਡਾ ਟੀਕਾ ਲਵਾਇਆ ਹੋਇਆ ਜੀ ਚੈੱਕ ਕਰਾ ਕੇ।
ਠੀਕ ਹੈ। ਦੁੱਧ ਕਿੰਨਾ ਹੁਣ?
ਹਾਂਜੀ, ਦੁੱਧ ਇਸ ਟਾਈਮ ਹੈਗਾ ਜੀ ਦੋਨਾਂ ਦੇ ਥੱਲੇ 7-7 ਕਿਲੋ ਜੀ।
ਅੱਛਾ, ਇਹਦੇ ਥੱਲੇ ਵੀ 7, ਬੱਚਾ ਹੈ ਨਹੀਂ।
ਕੋਈ 6 ਮੰਨ ਕੇ ਲੈ ਜਾਓ ਜੀ ਗਾਰੰਟੀ। ਬੱਚੇ ਦੋਨਾਂ ਦੇ ਪਿੱਛੇ ਨਹੀਂ ਹੈਗੇ,
ਠੀਕ ਹੈ, ਬੱਚਾ ਹੈ ਨਹੀਂ ਇਹਦਾ, 7 ਕਿਲੋ ਦੁੱਧ ਆ, 6 ਮੰਨ ਲਏ, 4 ਮਹੀਨਿਆਂ ਦੀ ਗੱਭਣ ਆ ਗਈ।
6 ਮੰਨ ਕੇ ਲੈ ਜਾਓ ਜੀ। 4 ਮਹੀਨਿਆਂ ਦੀ ਗੱਭ ਜੀ।
ਲੈ ਫਿਰ ਖੋਲ ਕਰ ਆਪਾਂ ਤੋਰ ਕੇ ਦਿਖਾਈਏ। ਤੀਜੇ ਸੂਏ ਵਾਸਤੇ ਬਾਈ ਗੱਭਣ ਕਹਿੰਦਾ ਮਿੱਤਰੋ। ਤੇ ਇਹਦਾ ਜਿਹੜਾ ਹੈਗਾ ਨਾ ਹੁਣ ਆਪਾਂ ਤੋਰ ਕੇ ਦਿਖਾਉਣੇ ਆ। ਬਾਹਲੇ ਵੱਡੇ ਆਪਾਂ ਕੱਦ ਕਾਠ ਵਾਲੀਆਂ ਮੱਝਾਂ ਨਹੀਂ ਕਹਿ ਸਕਦੇ ਹਨਾ, ਤੇ ਜਿਹੇ ਜਿਹੀਆਂ ਹੈਗੀਆਂ ਆਪਾਂ ਉਹੋ ਜਿਹੀਆਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਆਹ ਦੇਖ ਲਓ ਲੇਵੇ ਦੀ ਬਣਤਰ ਵੀ ਚੈੱਕ ਕਰ ਲਓ, ਥਣ। ਅੱਛਾ, ਧਾਰਾਂ ਧੂਰਾਂ ਦੀਆਂ ਜਮਾ ਓਕੇ ਆ।
ਧਾਰਾਂ ਜਮਾਂ ਹੀ, ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ ਹੈਗਾ ਜੀ, ਜਮਾ ਓਕੇ ਦੀ ਰਿਪੋਰਟ ਹੈ ਜੀ।
ਅੱਛਾ, ਕੀ ਰੇਟ ਰਹੂ ਇਹਦਾ?
ਇਹ ਦੇ ਦਾਂਗੇ ਜੀ ਆਪਾਂ, ਮੰਗਦੇ ਤਾਂ ਆਪਾਂ 65,000 ਰੁਪਈਆ ਜੀ, ਬਾਕੀ ਮਾਨਤਾਨ ਕਰ ਦਾਂਗੇ, ਕੋਈ ਭਰਾ ਦੂਰੋਂ ਨੇੜੇ ਆਉਂਦਾ ਜੀ ਮਾਨਤਾਨ ਪੂਰਾ ਕਰ ਦਾਂਗੇ ਜੀ।
ਅੱਛਾ, ਠੀਕ ਹੈ।
ਕੋਈ ਜੋੜਾ ਲੈਂਦਾ ਤਾਂ ਇੱਕ 20 ਦਾ ਦੇ ਦਾਂਗੇ ਜੀ ਆਪਾਂ,
ਤੇ ਹੈ ਠੀਕ ਹੈ, ਜੇ ਕੋਈ ਜੋੜਾ ਲਊਗਾ ਇੱਕ 20 ਦਾ ਹੈ। ਤੇ ਦੁੱਧ ਹੁਣ ਹੈਗਾ ਮਤਲਬ
ਇੱਕ 20 ਦਾ ਦੇ ਦਾਂਗੇ ਜੀ ਜੋੜਾ। ਦੁੱਧ ਦੁੱਧ ਦੀ ਫੁੱਲ ਗਾਰੰਟੀ ਹੋਊ ਜੀ। ਆਪਾਂ ਚੋਨੇ ਆ 7, ਆਪਣੇ ਘਰ ਦੀ 7 ਦੀ ਗਾਰੰਟੀ ਹੈ, ਮਾਲਕਾਂ ਦੇ ਆਪਾਂ 6 ਦੀ ਗਾਰੰਟੀ ਦੇ ਦਾਂਗੇ।
ਠੀਕ ਹੈ।
ਕੋਈ ਉਰੇ ਆਪਣੇ 2 ਟਾਈਮ ਚੋਲੇ, 4 ਟਾਈਮ ਚੋਲੇ।
ਤੇ ਥਣਾ ਥੁਣਾ ਦੀਆਂ ਜਮਾ ਓਕੇ?
ਹਾਂਜੀ, ਥਣਾ ਦੀਆਂ ਬਿਲਕੁਲ ਡਨ।
ਤੇ ਜਿਹੜੀ ਆ ਆ ਗਈ ਤੇਰੀ ਮੱਝ, ਇਹ ਕਿੰਨਵੇਂ ਸੂਏ ਵਾਸਤੇ ਗੱਭਣ?
ਇਹ ਜੀ 4 4.5 ਮਹੀਨੇ ਦੀ ਗੱਭ ਹੈ ਜੀ।
ਅੱਛਾ।
ਹਾਂਜੀ।
ਤੇ ਸੂਆ ਕਿੰਨਵਾਂ ਸੂਗੀ ਇਹ?
ਸੂਆ ਜੀ ਇਹ ਮੰਨ ਕੇ ਚੱਲੋ ਜੀ ਤੀਸਰਾ ਜੀ।
ਠੀਕ ਹੈ।
ਤੀਸਰਾ ਸੂਗੀ ਜੀ।
ਠੀਕ ਹੈ, ਖੋਲੀ ਫਿਰ ਕਰਾਂ, ਇਹ ਲੱਗਦੀ ਚੌਥੇ ਪੰਜਵੇਂ ਐਂ ਲੱਗਦਾ ਜਿਵੇਂ।
ਹਾਂਜੀ। ਨਾ ਨਾ ਜੀ, ਬਿਲਕੁਲ ਵੀ ਨਹੀਂ ਜੀ, ਥੋੜੀ ਲਿੱਸੀ ਹੈ ਜੀ।
ਆ ਜਾ ਕਰਾਂ, ਇਹ ਆ ਜਾ ਕਰਾਂ, ਇੱਧਰਲੇ ਪਾਸੇ ਆ ਜਾ। ਇਹ ਲੈ ਚੱਲ ਹੈ ਇੱਧਰ ਲੰਮੀ ਤੋਰ ਦੇ। ਇਹ ਆਹ ਦੇਖ ਲਓ ਤੁਸੀਂ, ਥੋੜੀਆਂ ਜਿਹੀਆਂ ਲਿੱਸੀਆਂ ਜਿਹੜੇ ਹਿਸਾਬ ਨਾਲ ਹਨਾ, ਤੇ ਲਿੱਸੀਆਂ ਦੇ ਹਿਸਾਬ ਨਾਲ ਹੀ ਰੇਟ ਆ ਮਿੱਤਰੋ। ਥਣਾ ਥੁਣਾ
ਰੇਟ ਬਿਲਕੁਲ ਜਾਇਜ਼ ਹੈ ਜੀ, ਬਾਕੀ ਦੂਰੋਂ ਨੇੜੇ ਆਏ ਭਰਾ ਦਾ ਆਪਾਂ ਮਾਨਤਾਨ ਜ਼ਰੂਰ ਕਰ ਦਾਂਗੇ।
ਠੀਕ ਹੈ। ਇਹ ਆਹ ਦੇਖ ਲਓ, ਜੇ ਕੱਲੀ ਕੱਲੀ ਲਿਆਂਦਾ ਕੋਈ ਬੰਦਾ।
9000 ਦੀ ਜੋ
ਅੱਛਾ, ਕੱਲੀ ਕੱਲੀ ਕਰਦੇ ਯਾਰ 60-60 ਹਜ਼ਾਰ ਦੀਆਂ, ਮੈਂ ਤਾਂ ਕਹਿਣਾ ਤੈਨੂੰ ਕੱਲੀ ਕੱਲੀ ਕਰਦੇ 60-60 ਹਜ਼ਾਰ ਦੀਆਂ, ਕੋਈ ਵੇਖ ਤਾਂ ਤੇਰੀ ਉਹਦੀ ਹੱਥ ਇੱਥੇ ਆ ਕੇ ਤਸੱਲੀ ਕਰਕੇ ਲਿਜਾਣੀ ਹੈ, ਰੇਟ ਤਾਂ ਜਮਾ ਫਿਕਸ ਹੀ ਕਰ ਦੇ।
ਚੈੱਕ ਪਾਸ। ਹਾਂਜੀ, ਕੋਈ ਨਾ ਜੀ, ਮੌਕੇ ਤੇ ਕਰ ਲਾਂਗੇ ਜੀ, ਮਾਨਤਾਨ ਕਰ ਦਾਂਗੇ।
ਅੱਛਾ ਠੀਕ ਹੈ।
ਹਾਂਜੀ, ਤੁਹਾਡੀ ਮੋੜਦੇ ਨਹੀਂ ਹੈਗੇ ਜੀ ਆਪਾਂ।
ਜਿਵੇਂ ਹੁਣ ਤੇਰੀ ਕੋਲ ਆਹ ਜਿਹੜੀ ਆ ਗਈ ਤੇਰੀ, ਹਾਂ ਇਹ
HF ਜੀ, ਇਹ ਬਾਈ ਜੀ ਰਾਤ ਸੂਈ ਹੈ, ਜੇਰ ਦੀ ਆਪਣੇ ਕੋਲ ਵੀਡੀਓ ਹੈ, ਬਿਲਕੁਲ ਡਨ ਹੈ ਜੀ, ਜੇਰ ਦੀ ਬਿਲਕੁਲ ਡਨ ਹੈ ਤੇ ਸੀਲ ਸਲੱਗ ਬਹੁਤ ਹੈ ਜੀ, ਨਿਆਣਾ ਪਾ ਲਓ ਨਾ ਪਾ ਲਓ ਜੀ, ਕੋਈ ਦਿੱਕਤ ਨਹੀਂ।
ਅੱਛਾ ਠੀਕ ਹੈ। ਅੱਛਾ, ਰਾਤ ਦੀ ਸੂਈ ਹੈ, ਮਤਲਬ ਆਪਾਂ ਬੌਲੇ ਚ ਪੂਰੀ ਖਾਲੀ ਨਹੀਂ ਕਰ ਸਕਦੇ।
ਹਾਂਜੀ ਹਾਂਜੀ, ਆ ਦਿਖਾ ਦਿਓ ਜੀ ਲੈ। ਹਾਂਜੀ, ਬੋਲੇ ਚ ਖਾਲੀ ਨਹੀਂ ਕੀਤੀ ਹੋਈ ਜੀ ਪੂਰੀ।
ਠੀਕ ਹੈ।
ਹਾਂਜੀ ਹਾਂਜੀ,
ਤੇ ਸੂਆ ਕਿੰਨਵਾਂ ਸੂਈ ਇਹ?
ਸੂਆ ਜੀ ਐ ਮੰਨ ਕੇ ਚੱਲੋ ਜੀ ਤੀਜਾ ਮੰਨ ਕੇ ਲੈ ਲਈ ਕੋਈ ਵੀਰ ਭਰਾ ਆਪਣਾ।
ਠੀਕ ਹੈ।
ਹਾਂਜੀ ਹਾਂਜੀ, ਦੁੱਧ ਜੀ ਪਿਛਲੇ ਸੂਏ ਆਪਣੇ ਕੋਲ ਹੀ ਰਹੀ ਹੈ, ਮੰਨ ਕੇ ਚੱਲੋ 20 22 ਦੇ ਏੜ ਗੇੜ ਸੀ, 25 ਦੀ ਫੁੱਲ ਗਾਰੰਟੀ ਹੋਊਗੀ ਆਪਣੀ।
ਤੇ ਦੁੱਧ ਕਿੰਨਾ ਕੁ ਪਾ ਦੂਗੀ ਤੇਰੇ ਹਿਸਾਬ ਨਾਲ? ਅੱਛਾ, ਮਗਰ ਬੱਚਾ।
ਹਾਂਜੀ ਹਾਂਜੀ, ਮਗਰ ਬੱਚਾ ਜੀ, ਮੇਲ ਕਾਫ ਹੈ ਜੀ,
ਖੋਲੀ ਖੋਲੀ ਕਰਾਂ ਆਪਾਂ ਤੋਰ ਕੇ ਦਿਖਾ ਦੇ। ਲਿਆ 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 ਕਰਾਂ ਇਧਰਲੇ ਪਾਸੇ, ਬੱਚੇ ਦਾ ਬਾਲਾ ਕਰਦੀ ਹੈ ਹਨਾ।
ਬੱਚੇ ਦਾ ਬਾਹਲਾ ਜ਼ਿਆਦਾ ਕਰ।
ਲੋ ਵੀ ਆਪਾਂ ਤੁਹਾਨੂੰ ਆਹ ਗਾਂ ਤੁਰਦੀ ਦਿਖਾ ਦਿੰਦੇ ਆ, ਲੇਵੇ ਦੀ ਜਿਹੜੀ ਹੈਗੀ ਆ ਕੁਆਲਿਟੀ ਚੈੱਕ ਕਰ ਲਓ।
ਲੇਵੇ ਦੀ ਬਣਤਰ ਬਹੁਤ ਚੰਗੀ ਹੈ ਜੀ, ਸੀਲ ਸਲੱਗ ਬਹੁਤ ਹੈ ਜੀ,
ਇਹ ਆਹ ਦੇਖੋ, ਲੇਵੇ ਤੋਂ ਜਮਾਂ ਲੰਮੀ ਤੋਰਦਾ ਦਾ ਮਾੜੀ ਜੀ, ਚੱਲ ਜਾਣ ਦੇ ਜਾਣ ਦੇ। ਇਹ ਕੱਦ ਕਾਠ ਇਹਦਾ ਵੀ ਕੋਈ ਬਾਹਲਾ ਨਹੀਂ ਆਪਾਂ ਕਹਿ ਸਕਦੇ ਹਨਾ।
ਕੱਦ ਕਾਠ ਪੂਰਾ। ਹਾਂਜੀ ਹਾਂਜੀ,
ਇਹਦਾ ਕੀ ਰੇਟ ਰਹੂਗਾ ਜਸਵਿੰਦਰ?
ਇਹ ਆਪਾਂ ਦੇ ਦਾਂਗੇ ਰਮਨ ਵੀਰੇ, ਮੰਗਣ ਨੂੰ ਜੋ ਮਰਜ਼ੀ ਜਾਈਏ ਹਨਾ, ਕੋਈ 80 ਨਹੀਂ, ਕੋਈ 85 ਨਹੀਂ, 76,000 ਤੋਂ ਮਾਨਤਾਨ ਕਰ ਦਾਂਗੇ ਜੀ।
ਅੱਛਾ, 76,000।
ਹਾਂਜੀ ਹਾਂਜੀ ਹਾਂਜੀ, 76,000 ਤੋਂ ਹੀ।
ਠੀਕ ਹੈ।
ਦੁੱਧ ਹੈਗਾ ਜੀ ਗਾਂ ਥੱਲੇ 25, ਥੋੜਾ ਸੂਆ ਵੀ ਮੰਨੀ ਖੜੀ ਹੈ ਜੀ।
ਅੱਛਾ, ਆਹ ਜਿਹੜੀ ਤੇਰੀ ਆ ਗਈ, ਮੈਨੂੰ ਐਂ ਦੱਸ, ਆਹ ਜਰਸੀ ਦੱਸ ਮੈਨੂੰ ਵੀ ਤੇਰੀ ਆਹ ਕਿੰਨਵੇਂ ਸੂਏ ਸੂੰਦੀ ਹੈ?
ਹਾਂਜੀ ਹਾਂਜੀ, ਕਿਹੜੀ ਜੀ? ਜਰਸੀ ਜੀ, ਆਪਣਾ ਦੂਜਾ ਸੂਆ ਸੂਣਾ ਜੀ ਇਹਨੇ।
ਦੂਜਾ ਸੂਆ ਸੂਣਾ, ਤੇ ਇਹ ਕਿੰਨੇ ਦਿਨ ਬਾਕੀ ਇਹਦੇ?
ਹਾਂਜੀ, ਲੈ ਜੂਗੀ ਜੀ, 15 ਦਿਨਾਂ ਦੀ ਕੱਚੀ ਹੈ ਜੀ।
15 ਦਿਨਾਂ ਦੀ ਕੱਚੀ ਹੈ। ਤੇ ਦੁੱਧ ਕਿੰਨਾ ਕੁ ਪਾ ਦੂ ਤੇਰੀ ਜਰਸੀ ਇਹ?
ਦੁੱਧ ਜੀ ਐ ਮੰਨ ਕੇ ਚੱਲੋ ਜੀ, ਪਿਛਲੇ ਸੂਏ ਤਾਂ ਜੀ 13-14 ਲੀਟਰ ਸੀ, ਐਤਕੀ ਕੋਈ ਜੀ ਵੀਰ ਭਰਾ ਆਪਣਾ 15-16 ਮੰਨ ਕੇ ਲੈ ਜੇ ਜੀ।
ਠੀਕ ਹੈ, 15-16।
ਹਾਂਜੀ ਹਾਂਜੀ ਹਾਂਜੀ, ਸੂਆ ਤੀਜਾ ਜੀ,
ਠੀਕ ਹੈ। ਤੇ ਸੂਆ ਤੀਜਾ ਹੈ। ਚੱਲ ਖੋਲ ਫਿਰ ਕਰਾਂ, ਇਹ ਵੀ ਆਪਾਂ ਦਿਖਾ ਦਈਏ। ਇਹ ਜਰਸੀ ਮਿੱਤਰੋ ਤੁਸੀਂ ਚੈੱਕ ਕਰ ਲਓ, ਇਹ ਇਹਦਾ ਰੰਗ ਬੜਾ ਪਿਆਰਾ ਹੈਗਾ।
ਬਹੁਤ ਠੰਡੀ ਸੀਲ ਹੈ ਜੀ, ਬਿਲਕੁਲ ਹੀ ਬਦਾਮੀ ਰੰਗ ਹੈ ਜੀ।
ਹਾਂ, ਇਹ ਆ ਦੇਖੋ, ਹਜੇ ਤਾਂ 15 ਦਿਨ ਬਾਕੀ ਆ, ਤੇ ਲੇਵਾ ਮਤਲਬ ਜਿਹੜਾ ਹੈਗਾ ਲਾਉਣਾ ਹਜੇ ਇਹਨੇ ਤਿਆਰ ਨਹੀਂ ਕੀਤਾ।
ਹਾਂਜੀ ਹਾਂਜੀ,
ਆਹ ਦੇਖੋ ਤੁਸੀਂ, ਠੀਕ ਹੈ।
ਬਸ ਟਾਈਮ ਜੀਤੀ ਲਾਉਂਦੀ ਹੈ ਜੀ।
ਇਹ ਦੇਖੋ, ਸੋਹਣੀ ਸੁਨੱਖੀ ਜਰਸੀ ਨਸਲ ਦੀ ਗਾਂ ਆ ਗਈ, ਤੀਜੇ ਸੂਏ ਸੂਣ ਵਾਲੀ ਆ ਮਿੱਤਰੋ। ਤੇ ਇਹਦਾ ਰੇਟ ਮੈਨੂੰ ਐ ਦੱਸ ਜੀ।
ਫੁੱਲ ਬਰੀਡ ਹੈ ਜੀ।
ਇਹਦਾ ਕੀ ਰੇਟ ਰਹੂ?
ਲੈਣ ਦੇਣ ਚ ਆਪਾਂ ਦੇ ਦਾਂਗੇ 56,000 ਰੁਪਏ ਚੋਂ ਮਾਨਤਾਨ ਕਰ ਦਾਂਗੇ, ਕੋਈ ਵੀਰ ਭਰਾ ਆਉਂਦਾ ਜੀ।
56 ਚੋਂ?
ਹਾਂਜੀ ਹਾਂਜੀ, ਮਾਨਤਾਨ ਕਰ ਦਾਂਗੇ। 15 ਦਿਨਾਂ ਦੀ ਕੱਚੀ ਹੈ ਜੀ। ਸੀਲ ਸਲੱਗ ਬਹੁਤ ਹੈ ਜੀ।
ਠੀਕ ਹੈ, ਤੇ ਮੈਨੂੰ ਐ ਦੱਸ ਲਾਸਟ ਦੇ ਉੱਤੇ, ਜੇ ਮਤਲਬ ਆਪਾਂ ਮੰਨ ਕੇ ਚੱਲ ਗਏ, ਨੰਬਰ ਜਿਹੜਾ ਤੇਰਾ ਫੋਨ ਨੰਬਰ ਬੋਲ ਕਰਾਂ।
ਆਪਣਾ ਜੀ ਹੈਗਾ 97296 ਜੀ 61976 ਜੀ। 97296 ਜੀ 61976 ਜੀ।
ਠੀਕ।
ਹਾਂਜੀ ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਤੇਰੇ। ਲਓ ਵੀ ਮਿੱਤਰੋ, ਹਨਾ, ਬਾਈ ਕੋਲੇ ਹੈਗੇ ਆ ਜਿਹੜੇ ਹੈਗੇ ਦੋ ਗਾਵਾਂ ਤੇ ਦੋ ਮੱਝਾਂ। ਇੱਥੇ ਆਇਓ, ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ ਮਿੱਤਰੋ, ਤੇ ਤਸੱਲੀ ਕਰਕੇ ਜਿਹੜੀ ਹੈਗੀ ਕੋਈ ਵੀ ਮੱਝ ਤੇ ਕੋਈ ਵੀ ਗਾਂ ਤੁਸੀਂ ਲਿਜਾ ਸਕਦੇ ਹੋ। ਬਾਕੀ ਜਿਹੜੀ ਵੀਡੀਓ ਬਣਾਉਣ ਦਾ ਹੁੰਦਾ ਇੱਕ ਆਪਾਂ ਸਿਰਫ ਮੈਸੇਜ ਲਾਉਣਾ ਹੁੰਦਾ, ਤਸੱਲੀ ਤੁਹਾਡੀ ਆਪਣੀ ਹੁੰਦੀ ਹੈ। ਧੰਨਵਾਦ ਸਾਰੇ ਭਰਾਵਾਂ।